ਜੋ ਬਣਾ ਨਹੀਂ ਮੇਰਾ ਨਾਂ ਆ ਪਰ ਉਹਵੇਂ ਮੇਰਾ ਸਰੀਰ ਸਾਰਾ ਕੰਮਦਾ ਆ ਰੋਟੀ ਮੈਂ ਬੜੀ ਮੁਸ਼ਕਿਲ ਬਣਾ ਨਹੀਂ ਆ ਮੁੰਡਾ ਮੇਰਾ ਨਾਲ ਵਿੱਚ ਕਰਾਂਦਾ ਕੰਮ ਤੇ ਕੰਮ ਹੋ ਜਾਂਦਾ ਮੇਰੇ ਕੋਲ ਕੋਈ ਸੁਣ ਨਹੀਂ ਹੁੰਦਾ ਅੰਮ੍ਰਿਤ ਬਾਹਰ ਨਹੀਂ ਕੁਛ ਹੀ ਤੇ ਮੈਂ ਇਹੋ ਜਾਨੀ ਮੇਰੀ ਸੱਤਾਂ ਡੇਗ ਪੀਆਂ ਆ ਤੇ ਚੁੰਡਾ ਬੜਾ ਪਾਣੀ ਵੜਾ ਜਾਂਦਾ ਹੱਟਦੇ ਕੰਬਲਾ ਉਹ ਪਰ ਜਾਂਦਾ ਤੇ ਬੈ ਕੇ ਰਾਤ ਕੱਤੀ ਦੀ ਜਾਂ ਕਿਤੇ ਰਾਤ ਨਹੀਂ ਆ ਜੇ ਤੇ ਬੈ ਕੇ ਕੱਟੀ ਦੀ ਆ ਤੇ ਇਹੋ ਜਾਨੀ ਮੈਂ ਜਾਨੀ ਮੇਰਾ ਹਲ ਹੋ ਜੇ ਕੋਈ ਕਮਰੇ ਚੋਂ ਦੇ ਉੱਪਰ ਤੁਸੀਂ ਜਾ ਨਹੀਂ ਸਕਦੇ ਫਿਰ ਮੀਂਹ ਚ ਕਿਹੜਾ guzara ਕਰਦੇ ਹੋ ਵਿਚਾਰਾ ਫਿਰ ਮੁੰਡੇ ਵਿਚਾਰੇ ਆਣ ਕੇ ਖਲੋ ਜੰਦੇ ਥੱਲੇ ਆ ਜਾਂਦੇ ਥੱਲੇ ਆ ਜਾਂਦੇ ਮੈਂ ਤੇ ਚੜਨੀ ਚਾਹੀਦੀ ਕੋਠੇ ਨਾ ਵੇਰਨੀ ਆ ਅੱਬਾ ਦੇ ਡਿੱਗੇ ਦੋ ਤਿੰਨ ਵਾਰੀ ਤੇ ਖੜਾਕ ਆਂਦੀ ਰਹੀ ਤੇ ਮੈਂ ਕਹਿੰਦਾ ਹਾਏ ਪਤਾ ਨਹੀਂ ਕੀ ਹੋਣਿਆ ਕੋਠੇ ਤੇ ਇਹ ਵਿਚਾਰੇ ਥੱਲੇ ਆਣ ਕੇ ਖਲੋ ਜੰਦੇ ਤੇ ਮਕਾਨ ਜਿੱਦਾਂ ਦਰਾਰਾਂ ਆ ਗਈਆਂ ਕਦੀ ਵੀ ਡੇ ਬਿਲਕੁਲਦਾ ਕੋਠਿਆ ਖਾਇਆ ਕਿੰਨੀ ਦੇਰ ਹੋ ਗਈ ਇਹਨਾਂ ਬਾਰੇ ਉਹ ਵੇ 5 ਸਾਲ ਹੋ ਗਿਆ 5.6 ਸਾਲ ਮੁੰਡੇ ਦੀ ਜਨਮ ਕਿ ਦੋ ਹੋਈਏ 5 ਮਹੀਨੇ ਹੋ ਗਿਆ 5 ਮਹੀਨੇ ਠੀਕ ਹੀ ਉਹਨੂੰ ਪ੍ਰੋਬਲਮ ਉਹਨੂੰ ਮੰਜੇ ਤੇ ਹੀ ਨੂੰ ਕੋ ਛੋ ਗਿਆ ਸੀ پتہ ਨਹੀਂ ਕੀ ਹੋਇਆ ਦਵਾਈਆਂ ਉਹਨੇ ਹੀ ਕਹਿੰਦਾ ਤੇ ਇਸ ਤਰ੍ਹਾਂ ਹੀ ਲੰਮੇ ਪਿਆ ਰਹਿੰਦਾ ਹੀ ਤੇ ਨਾਲ ਜੁੜ ਗਿਆ ਤਾਂ ਹੀ ਮੰਜੇ ਤੇ ਤੇ ਫਿਰ ਵਿਚਾਰਾ ਪੂਰਾ ਹੋ ਗਿਆ ਕੀ ਕੰਮ ਕਰਦਾ ਸੀ ਮੈਨੂੰ ਡੈਡੀ ਲੰਦ ਰਿਹਾ ਡੈਡੀ ਨਾਲ ਨਾਲ ਜਾਂਦਾ ਰਿਹਾ 15 ਸਾਲਾਂ ਦਾ ਪੈ ਗਿਆ ਮੰਜੇ ਦੇ ਉੱਤੇ ਤੇ ਮੂਹਣ ਕੁਝ ਯਾਰਾ ਕਿੱਦਾਂ ਚੱਲਦਾ ਰੋਟੀ ਪਾਣੀ ਦਾ ਵਿਚਾਰਾ ਹੁਣ ਦੂਜੇ ਭਰਾ ਅਸੀਂ ਕ ਵਿਆਹਿਆ ਦਾ ਆ ਉਹ ਵੱਖਰਾ ਆ ਹਾਂ ਉਹ ਕਰਾਇਤ ਰਿੰਦਾ ਤੇ ਛੋਟਾ ਹੁਣ ਹਲ ਜਾਂਦਾ ਉਹਦੇ ਤੇ ਇਛਣਾ ਤੇ ਵਿਚਾਰੇ ਕਰਨ ਵਾਲੀ ਗੱਲ ਹੈ ਤੇ ਦੇ ਤੇ ਕੁਝ ਬਣਿਆ ਨਹੀਂ ਕੋਈ ਇੱਕੋ ਡੇੜੀ ਲਾਂਦੇ ਆ ਅੱਛਾ ਇੱਕੋ ਡੇੜੀ ਲਾਂਦੇ ਕੋਈ ਨਹੀਂ ਲਾਂਦੇ ਦੋਏ ਉਹਦੇ ਉਹਦੇ ਜੋ ਗਿਆ ਕਰਨੇ ਤੇ ਕੀ ਮੰਗ ਕਰਦੇ ਸਮਾਜ ਸੇਵੀਆਂ ਨੂੰ ਜਾਂ ਸਰਕਾਰ ਨੂੰ ਅਈਏ ਹੋਏ ਕਹਿੰਦੇ ਆਂ ਅਸੀਂ ਸੱਤ ਹਡੀਆਂ ਬਦਲਣੀਆਂ ਜਾਣ ਸੱਤ ਅੱਡੀ ਕੀ ਦੀ ਆ ਜਮੀਨ ਤੇ ਪਾਣੀ ਬੜਾ ਅੰਦਰ ਕਮਰੇ ਤੇ ਭਰ ਜਾਂਦੇ ਆ ਇਹ ਹਾਲ ਹੋ ਜੇ ਥੋੜਾ ਬਤਾ ਸੇ ਚਲ ਠੀਕ ਹੈ ਕੁਛ ਨਹੀਂ ਹੋਰ ਮੰਗਦੇ ਜੀ ਮੇਰਾ ਨਾਮ ਰਮੇਸ਼ ਆ ਤੇ ਇਹ ਆਡਾ ਸਾਰਾ ਕੋਠਾ ਚੋਂਦਾ ਆ ਤੇ ਕੋਈ ਆਇਆ ਨਹੀਂ ਹੈ ਦੇਖ ਜਾਂਦੇ ਆ ਆਇਆ ਕੋਈ ਨਹੀਂ ਹੈਗਾ ਤੇ ਐਮਸੀ ਨੂੰ ਵੀ ਦਿੱਤੇ ਆ ਫੋਨ ਪਰ ਤੇ ਪਰ ਕਾਲੇ ਸੁਣਾਈ ਸਾਡੀ ਕੋਈ ਨਹੀਂ ਹੋਈ ਜਾਨੀ ਤੇ ਸੱਤ ਸਾਰੇ ਟੋਂਡੀ ਆ ਪਾਣੀ ਸਾਰਾ ਆ ਜਾਂਦਾ ਮੀਂਹ ਦਾ ਪਾਣੀ ਥੱਲੇ ਸਾਰੀ ਸਾਤੇ ਡੇਗ ਗਈ ਦੀ ਆ ਇਹ ਪ੍ਰਸ਼ਾਸਨ ਕੋ ਇਹੋ ਹੀ ਬੇਨਤੀ ਰਿਹਾ ਸਾਡਾ ਕੋਈ ਹੱਲ ਕਰੋ। ਬਰਸਾਤ ਆਂਦੀ ਹੈ ਇੰਨਾ ਨਾ ਪਾਣੀ ਉਹ ਗੋਡੇ-ਗੋਡੇ ਪਾਣੀ ਹੋ ਜਾਂਦਾ ਅੰਦਰ ਕਮਰਿਆਂ 'ਚ। ਗਲੀ ਦਾ ਪਾਣੀ ਸਾਰਾ ਆ ਜਾਂਦਾ। ਸੱਤ ਕੋਠੇ ਤੋਂ ਡਿੱਗੀ ਰਹੀ ਡਿੱਗੀ ਦੀ ਬਾਲੇ ਸਾਰੇ ਡਿੱਗੇ ਰਹੇ। ਪਰ ਬਾਰਿਸ਼ ਨਾਲ ਸਾਰੇ ਕੱਪੜੇ ਗਿੱਲੇ ਹੋ ਜਾਂਦੇ ਸਾਰੇ ਭੱਜ ਜਾਂਦੇ। ਐਮਸੀ ਨੂੰ ਦਿੱਤਾ ਹੀ ਫਾਰਮ ਪਰ ਉਹਨੇ ਪਤਾ ਨਹੀਂ ਹੋਣਾ ਫਰਾਇਆ ਕਿ ਨਹੀਂ ਕਰਾਇਆ ਇਹਨਾਂ ਪਾਸ। ਮੈਡੀਕਰ ਗਿਆ ਹੀ ਮੈਂ ਪਰ ਉਹ ਕਹਿੰਦੇ ਹਾਲੇ ਤੁਹਾਡਾ ਕੁਝ ਨਹੀਂ ਆਇਆ ਨੋਹਾਨੀ ਕੁਝ ਨਹੀਂ ਆਇਆ।